Karamjit Anmol ਦਾ ਜਿਹੜਾ ਪ੍ਰਚ- ਚੋਣ ਪ੍ਰਚਾਰ ਆ, ਪੀਕ ਤੇ ਆ ਬਿਲਕੁਲ।
ਬਿਲਕੁਲ ਜੀ, ਪਹਿਲੇ ਦਿਨ ਤੋਂ ਹੀ ਪੀਕ ਤੇ ਹੈ ਜੀ ਆਪਾਂ। ਮੈਂ ਚਾਹੁੰਦਾ ਕਿ ਮਿਹਨਤ 'ਚ ਕਮੀ ਨਹੀਂ ਰਹਿਣੀ ਚਾਹੀਦੀ ਤੇ ਬਾਕੀ ਪ੍ਰਮਾਤਮਾ ਨੇ ਜੋ ਅ, ਰੰਗ ਭਾਗ ਲਾਉਣੇ, ਉਹ ਪ੍ਰਮਾਤਮਾ ਦੇ ਹੱਥ 'ਚ।
ਰੋਡ ਸ਼ੋਅ ਤੋਂ ਬਾਅਦ ਕਿਸ ਤਰੀਕੇ ਦਾ ਮਾਹੌਲ ਬਣਿਆ?
ਬਹੁਤ ਵਧੀਆ ਜੀ, ਲੋਕਾਂ 'ਚ ਬਹੁਤ ਉਤਸ਼ਾਹ ਸੀਗਾ ਔਰ ਲੋਕ ਭਾਰੀ ਗਿਣਤੀ ਦੇ ਵਿੱਚ ਆਏ ਜੀ ਔਰ ਲੋਕਾਂ ਨੇ ਬੜਾ ਸਵਾਦ ਦਿੱਤਾ ਕੱਲ ਬਹੁਤ ਭਾਰੀ ਇਕੱਠ ਕੇ- ਕਰਕੇ।
ਜਿਵੇਂ ਲੋਕ ਸਰਕਾਰ ਦੇ ਵਿਰੋਧ 'ਚ ਹੁੰਦੇ ਆ, ਕੋਈ ਵਿਰੋਧੀ ਨਹੀਂ ਹੈ, ਸਗੋਂ ਦੂਜੀਆਂ ਪਾਰਟੀਆਂ ਦੇ ਬੰਦੇ ਕੰਮਾਂ ਤੋਂ ਖੁਸ਼ ਹੋ ਗਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਨੂੰ ਫਰੀਦਕੋਟ ਦੀਆਂ ਦਿਖਾਉਣੇ ਆ। ਲਗਾਤਾਰ ਜਿੰਨੇ ਉਮੀਦਵਾਰ ਨੇ ਸਾਰੀਆਂ ਪਾਰਟੀਆਂ ਦੇ ਗਰਾਊਂਡ ਲੈਵਲ ਤੇ ਚੋਣ ਪ੍ਰਚਾਰ ਕਰ ਰਹੇ ਨੇ ਤੇ ਅੱਜ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ Karamjit Anmol, ਤਾਂ ਉਹਨਾਂ ਵੱਲੋਂ ਫਰੀਦਕੋਟ ਦੀਆਂ ਕਚਹਿਰੀਆਂ ਦੇ ਵਿੱਚ ਜਿੰਨੇ ਉੱਥੇ ਸਟੈਨੋਜ਼ ਨੇ ਜਾਂ ਹੋਰ ਨੇ, ਵਸੀਕਾ ਨਵੀਸ ਨੇ, ਜਿੰਨੇ ਐਡਵੋਕੇਟਸ ਨੇ, ਉਹਨਾਂ ਨੂੰ ਮਿਲਿਆ ਜਾ ਰਿਹਾ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਦੀਆਂ। ਤਾਂ ਫਰੀਦਕੋਟ ਦੇ ਗਰਾਊਂਡ ਲੈਵਲ ਤੇ ਜਿਹੜਾ ਵਰਕ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਤੇ ਨਾਲ ਉਹਨਾਂ ਦੇ ਜਿੰਨੇ ਲੀਡਰ ਵੀ ਮੌਜੂਦ ਨੇ, ਨਗਰ ਸੁਧਾਰ ਟਰਸਟ ਦੇ ਚੇਅਰਮੈਨ ਨੇ ਖੋਸਾ ਸਾਹਿਬ, ਉਹ ਵੀ ਮੌਜੂਦ ਨੇ ਤੇ ਹੋਰ ਵੀ ਤਮਾਮ ਲੀਡਰਸ਼ਿਪ ਜਿਹੜੀ ਅੱਜ ਉਹਨਾਂ ਦੇ ਨਾਲ ਮੌਜੂਦ ਹੈ। ਤਾਂ ਲਗਾਤਾਰ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਚੋਣ ਪ੍ਰਚਾਰ ਐਂਡ ਤੇ ਹੈ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਇਹਨਾਂ ਨੂੰ ਟਿਕਟ ਮਿਲੀ ਸੀ ਤਾਂ ਉਸੇ ਹਿਸਾਬ ਦੇ ਨਾਲ ਹੀ ਦੇਖੋ ਤੁਸੀਂ ਹਾਰਾਂ ਦੇ ਨਾਲ ਜਿਹੜਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਇੱਕ ਜੂਨ ਨੂੰ ਜਿਹੜੀਆਂ ਲੋਕ ਸਭਾ ਲਈ ਵੋਟਾਂ ਪੈਣ ਜਾ ਰਹੀਆਂ ਨੇ ਤੇ ਇੱਕ ਜੂਨ ਨੂੰ ਕਿਹਨੂੰ ਵੋਟ ਪਾਉਣੀ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ, ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ Karamjit Anmol ਗਰਾਊਂਡ ਲੈਵਲ ਤੇ ਵਰਕ ਕਰਦੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਨਾਲ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ। ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਲੋਕ ਸਭਾ ਹਲਕੇ ਦੇ ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਰੋਡ ਸ਼ੋਅ ਕੀਤੇ ਗਏ ਸੀ। ਪਹਿਲਾ ਰੋਡ ਸ਼ੋਅ ਜੈਤੋ ਹਲਕੇ ਦੇ ਵਿੱਚ ਕੀਤਾ ਗਿਆ ਸੀਗਾ ਤੇ ਦੂਜਾ ਰੋਡ ਸ਼ੋਅ ਉਹਨਾਂ ਵੱਲੋਂ ਮੋਗਾ ਦੇ ਵਿੱਚ ਕੀਤਾ ਗਿਆ ਸੀਗਾ। ਦੇਖੋ ਤੁਸੀਂ, ਹਾਰ ਪਾ ਕੇ, ਜੱਫੀਆਂ ਪਾ ਕੇ ਸਵਾਗਤ ਕੀਤਾ ਜਾ ਰਿਹਾ, ਮੂੰਹ ਮਿੱਠਾ ਕਰਵਾਇਆ ਜਾ ਰਿਹਾ ਕਿ ਕਹਿੰਦੇ ਆ ਕਿ ਵੋਟ ਤਾਂ ਅਸੀਂ ਪਾਉਣੀ ਪਾਉਣੀ ਆ, ਤੁਹਾਡਾ ਸਵਾਗਤ ਵੀ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਕਰਾਂਗੇ। ਤਾਂ ਇਹ ਫਰੀਦਕੋਟ ਦੀਆਂ ਕਚਹਿਰੀ ਦੀਆਂ ਤਸਵੀਰਾਂ, ਜਿੱਥੇ ਵਸੀਖਾ ਨਵੀਸ, ਸਟੈਨੋਜ਼ ਨੇ, ਐਡਵੋਕੇਟਸ ਨੇ, ਤਾਂ ਉਹਨਾਂ ਦਾ ਸਵਾਗਤ ਕਰਦੇ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਇਹ ਕਰ ਰਹੇ ਹਾਂ, ਕਿਉਂਕਿ ਲਗਾਤਾਰ ਤਮਾਮ ਪਾਰਟੀਆਂ ਦੇ ਜਿੰਨੇ ਉਮੀਦਵਾਰ ਨੇ ਆਪੋ ਆਪਣੇ ਤਰੀਕੇ ਦੇ ਨਾਲ ਜਿਹੜਾ ਉਹਨਾਂ ਵੱਲੋਂ ਵਰਕ ਕੀਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਮੂੰਹ ਮਿੱਠਾ ਵੀ ਕਰਵਾਇਆ ਜਾ ਰਿਹਾ ਹੈ ਤੇ ਮੂੰਹ ਮਿੱਠਾ ਕਰਵਾ ਕੇ ਨਾਲ ਹਾਰ ਪਾ ਕੇ ਜਿਹੜਾ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ।
ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਜੇਕਰ ਆਪਾਂ ਬਾਜ਼ਾਰਾਂ ਦੀ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਤਾਂ ਪਿੰਡਾਂ ਦੇ ਵਿੱਚ ਵੀ ਇਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਹੈ, ਲੋਕ ਮਿਲਣੀ ਕੀਤੀ ਗਈ ਹੈ। ਦੋ ਦੋ ਵਾਰ ਜਿਹੜਾ ਪਿੰਡਾਂ ਦੇ ਵਿੱਚ ਪਹੁੰਚ ਚੁੱਕੇ ਨੇ Karamjit Anmol, ਤਾਂ ਬਾਜ਼ਾਰਾਂ ਦੇ ਵਿੱਚ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ, ਜਿੰਨੇ ਬਿਜ਼ਨਸਮੈਨ ਨੇ ਉਹਨਾਂ ਕੋਲੇ ਪਹੁੰਚ ਚੁੱਕੇ ਨੇ। ਤੇ ਅੱਜ ਜਿਹੜਾ ਵਸੀਕਾ ਨਵੀਸ, ਸਟੈਨੋ ਵਕੀਲ, ਉਹਨਾਂ ਦੇ ਨਾਲ ਜਿਹੜਾ ਰਾਬਤਾ ਕਰ ਰਹੇ ਨੇ। ਇਸ ਤੋਂ ਬਾਅਦ ਐਸੋਸੀਏਸ਼ਨ ਦੀ, ਬਾਰ ਐਸੋਸੀਏਸ਼ਨ ਦੀ ਜਿਹੜੀ ਮੀਟਿੰਗ ਇਹਨਾਂ ਵੱਲੋਂ ਕੀਤੀ ਜਾਊਗੀ, ਤਮਾਮ ਜਿੰਨੀ ਵਕੀਲ ਹੈ ਫਰੀਦਕੋਟ ਜ਼ਿਲ੍ਹੇ ਦੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਊਗੀ। Karamjit Anmol ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਦਾ ਪ੍ਰਚਾਰ ਆ ਜਿਹੜਾ ਪੀਕ ਤੇ ਹੈ। ਤਾਂ ਲਗਾਤਾਰ ਜਿਹੜਾ ਪ੍ਰਚਾਰ ਸਾਰੀਆਂ ਤਮਾਮ ਪਾਰਟੀਆਂ ਦੇ ਲੀਡਰਾਂ ਵੱਲੋਂ ਕੀਤਾ ਜਾ ਰਿਹਾ ਹੈ। ਅਨਮੋਲ ਜੀ, ਆਪਾਂ ਇਹ ਕਹਿ ਸਕਦੇ ਹਾਂ Karamjit Anmol ਦਾ ਜਿਹੜਾ ਚੋਣ ਪ੍ਰਚਾਰ ਆ ਪੀਕ ਤੇ ਹੈ? ਬਿਲਕੁਲ।
ਬਿਲਕੁਲ ਜੀ, ਪਹਿਲੇ ਦਿਨ ਤੋਂ ਹੀ ਪੀਕ ਤੇ ਹੈ ਜੀ ਆਪਾਂ, ਮਤਲਬ ਪੂਰੀ ਮਿਹਨਤ 'ਚ ਕਸਰ ਨਹੀਂ ਛੱਡਦੇ।
ਕਿਉਂਕਿ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਵੀ ਦੋ ਦੋ ਤੁਹਾਡੀਆਂ ਲੋਕ ਮਿਲਣੀਆਂ ਹੋ ਗਈਆਂ, ਬਾਜ਼ਾਰਾਂ ਦੇ ਵਿੱਚ ਵੀ ਪਹੁੰਚ ਗਏ ਹੋ, ਤੇ ਅੱਜ ਜਿਹੜੇ ਤੁਸੀਂ ਵਸੀਕਾ ਨਵੀਸ ਵਕੀਲ ਆ ਜਿੰਨੇ ਉਹਨਾਂ ਕੋਲੇ ਪਹੁੰਚ ਗਏ ਹੋ।
ਜੀ ਜੀ ਬਿਲਕੁਲ ਜੀ, ਆਪਾਂ ਮੈਂ ਚਾਹੁੰਦਾ ਕਿ ਮਿਹਨਤ 'ਚ ਕਮੀ ਨਹੀਂ ਰਹਿਣੀ ਚਾਹੀਦੀ ਤੇ ਬਾਕੀ ਪ੍ਰਮਾਤਮਾ ਨੇ ਜੋ ਰੰਗ ਭਾਗ ਲਾਉਣੇ ਉਹ ਪ੍ਰਮਾਤਮਾ ਦੇ ਹੱਥ 'ਚ।
ਇੱਕ ਇੱਕ ਤੁਸੀਂ ਹੈਡਿੰਗ ਲਗਾਤਾਰ ਦੇਖਦੇ ਹੋਵੋਗੇ ਕਿ ਆਮ ਆਦਮੀ ਪਾਰਟੀ ਦਾ ਹੋਰ ਵਾਧਾ ਹੋਇਆ, ਆਮ ਆਦਮੀ ਪਾਰਟੀ ਦੇ ਕਬਜ਼ਾ ਹੋਰ ਹੋ ਗਿਆ।
ਜੀ ਜੀ ਬਿਲਕੁਲ, ਕਿਉਂਕਿ ਲੋਕ ਲੋਕਾਂ ਨੂੰ ਚੰਗੀ ਲੱਗਦੀ ਪਾਰਟੀ, ਉਹ ਅਦਰ ਪਾਰਟੀ ਦੇ ਵਿੱਚੋਂ ਇੱਧਰ ਆ ਰਹੇ ਨੇ ਜੀ, ਔਰ ਇਹ ਸ਼ੁਭ ਸ਼ਗਨੀ ਹੈ ਪਾਰਟੀ ਦੇ ਲਈ।
ਮੁੱਖ ਮੰਤਰੀ ਪੰਜਾਬ ਦੇ ਦੋ ਰੋਡ ਸ਼ੋਅ ਨਿਕਲਿਆ ਕੱਲ, ਦੋ ਵਿਧਾਨ ਸਭਾ ਹਲਕੇ ਜੈਤੋ ਤੇ ਮੋਗਾ ਦੇ ਵਿੱਚ Karamjit Anmol ਦੇ ਰੋਡ ਸ਼ੋਅ ਤੋਂ ਬਾਅਦ ਕਿਸ ਤਰੀਕੇ ਦਾ ਮਾਹੌਲ ਬਣਿਆ?
ਬਹੁਤ ਵਧੀਆ ਜੀ, ਲੋਕਾਂ 'ਚ ਬਹੁਤ ਉਤਸ਼ਾਹ ਸੀਗਾ ਔਰ ਲੋਕ ਭਾਰੀ ਗਿਣਤੀ ਦੇ ਵਿੱਚ ਆਏ ਜੀ, ਔਰ ਲੋਕਾਂ ਨੇ ਬੜਾ ਸਵਾਦ ਦਿੱਤਾ ਕੱਲ ਬਹੁਤ ਭਾਰੀ ਇਕੱਠ ਕੇ ਕਰਕੇ।
ਲੋਕਾਂ ਨੂੰ ਕੋਈ ਅਪੀਲ ਤੁਹਾਡੇ ਵੱਲੋਂ ਹੁਣ?
ਬਸ ਇਹੀ ਹੈ ਜੀ ਕਿ ਵੱਧ ਤੋਂ ਵੱਧ ਵੋਟਾਂ ਝਾੜੂ ਦੇ ਨਿਸ਼ਾਨ ਤੇ ਪਾਓ ਤੇ ਝਾੜੂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ।
ਐਮਐਲਏ ਸਾਹਿਬ, ਕਿਸ ਤਰੀਕੇ ਦਾ ਰਿਸਪੌਂਸ ਆ ਫਿਰ?
ਦੇਖੋ, ਬਹੁਤ ਖੁਸ਼ੀ ਹੈ ਲੋਕਾਂ ਦੇ ਵਿੱਚ ਔਰ ਜਿਹੜਾ ਪਹਿਲਾਂ ਵਿਧਾਨ ਸਭਾ ਦਾ ਰਿਕਾਰਡ ਤੋੜਨਗੇ ਫਰੀਦਕੋਟ ਦੇ ਵੋਟਰ, ਕਿਉਂਕਿ ਮੈਂ ਲੋਕਾਂ ਨੂੰ ਬੇਨਤੀ ਵੀ ਕੀਤੀ ਹੈ ਵੀ ਅਸੀਂ ਕੰਮ ਕੀਤੇ ਆ ਤੁਹਾਡੇ ਤੇ ਕੰਮਾਂ ਨੂੰ ਵੋਟ ਪੈਣੀ ਚਾਹੀਦੀ ਆ। ਸੋ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਲੋਕ ਆ ਜਿਹੜੇ ਉਹ ਵੋਟਾਂ ਪਾਉਣਗੇ ਔਰ ਪਹਿਲਾਂ ਨਾਲੋਂ ਵੋਟ ਵਧੂਗੀ ਫਰੀਦਕੋਟ।
ਦੋ ਹਜ਼ਾਰ ਬਾਈ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਚੌਵੀ ਚੱਲ ਰਹੀ ਹੈ, ਦੋ ਸਵਾ ਦੋ ਸਾਲ ਦਾ ਡਿਫਰੈਂਟ ਕਿੰਨਾ ਕੁ ਲੱਗਿਆ ਤੁਹਾਨੂੰ?
ਬਹੁਤ ਲੱਗ ਰਿਹਾ ਜੀ, ਬਹੁਤ ਲੱਗ ਰਿਹਾ। ਸੋ ਜਿਹੜੇ ਕੰਮ ਹੈ ਉਹ ਕੰਮ ਬੋਲਦੇ ਲੋਕਾਂ ਦਾ ਸਪੋਰਟ ਦਾ ਖੁਸ਼ ਹੈ।
ਨਹੀਂ, ਲੋਕਾਂ ਲੋਕਾਂ ਦਾ ਰਿਸਪੌਂਸ ਵਧਿਆ ਕਿ ਘਟਿਆ ਕੋਈ?
ਔਰ ਜਿਵੇਂ ਲੋਕ ਸਰਕਾਰ ਦੇ ਵਿਰੋਧ ਚ ਹੁੰਦੇ ਆ, ਕੋਈ ਵਿਰੋਧੀ ਨਹੀਂ ਹੈ, ਸਗੋਂ ਦੂਜੀਆਂ ਪਾਰਟੀਆਂ ਦੇ ਬੰਦੇ ਕੰਮਾਂ ਤੋਂ ਖੁਸ਼ ਹੋ ਕੇ, ਪਹਿਲੇ ਲੀਡਰ ਕੀ ਕਰਦੇ ਸੀ, ਪਰਚੇ ਕਰਾ ਕੇ ਨਾਲ ਰਲਾਉਂਦੇ ਸੀ, ਪਰ ਆਪਾਂ ਕੰਮ ਕੀਤੇ ਤੇ ਲੋਕ ਖੁਸ਼ ਹੋ ਕੇ ਪਾਰਟੀਆਂ ਤੋਂ ਛੱਡ ਛੱਡ ਕੇ ਆਮ ਆਦਮੀ ਪਾਰਟੀ।
ਹੂੰ ਜਿਵੇਂ ਹੁਣ ਪਿਛਲੇ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਅਕਾਲੀਆਂ ਦੇ ਅੰਦਰ ਖਾਤੇ ਜਾਂ ਕਾਂਗਰਸੀ ਜਾਂ ਹੋਰ ਪਾਰਟੀਆਂ ਦੇ ਆਮ ਲੋਕਾਂ ਦੀ ਵੋਟ ਆਮ ਆਦਮੀ ਨੂੰ ਪਈ ਸੀ, ਇਸ ਵਾਰ ਕਿਵੇਂ ਆ ਫਿਰ?
ਬਹੁਤ ਬਹੁਤ ਜੀ, ਬਹੁਤ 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 ਬਹੁਤ।
ਉਸੇ ਤਰੀਕੇ ਨਾਲ?
ਬਹੁਤ ਲੋਕ ਜਿਹੜੇ ਆ ਉਹ ਛੱਡ ਛੱਡ ਕੇ ਇੱਧਰ ਆ ਰਹੇ।
ਤਾਂ ਸੁਣਿਆ ਤੁਸੀਂ, ਜਿਹੜਾ ਰਿਸਪੌਂਸ ਹੈ ਵਾਧਾ ਨਜ਼ਰ ਆ ਰਿਹਾ, ਤਾਂ ਪਿਛਲੇ ਸਮੇਂ ਨਾਲੋਂ ਉਹਨਾਂ ਨੂੰ ਰਿਸਪੌਂਸ ਹੈ ਜਿਹੜਾ ਲੋਕਾਂ ਦਾ ਵੱਧ ਮਿਲੇਗਾ, ਤਾਂ ਵੱਧ ਲੋਕਾਂ ਦੀ ਜਿਹੜੀ ਇਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਫਾਇਦਾ ਹੋਵੇਗਾ। ਤਾਂ ਸੁਣਿਆ ਤੁਸੀਂ, ਫਰੀਦਕੋਟ ਦੇ ਵਿੱਚ Karamjit Anmol ਖੁਦ ਪਹੁੰਚੇ ਨੇ। ਜੇ ਆਪਾਂ ਗੱਲ ਕਰੀਏ, ਫਰੀਦਕੋਟ ਦੇ ਨੌ ਵਿਧਾਨ ਸਭਾ ਹਲਕੇ ਨੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਤਾਂ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਲਗਾਤਾਰ ਇਹਨਾਂ ਦੀ ਲੋਕ ਮਿਲਣੀ ਹੋ ਚੁੱਕੀ ਹੈ। ਪਿੰਡਾਂ ਦੇ ਵਿੱਚ ਦੋ ਦੋ ਜਿਹੜੇ ਵਾਰ ਇਹਨਾਂ ਵੱਲੋਂ ਪਹੁੰਚਿਆ ਗਿਆ, ਜਿੰਨੇ ਸ਼ਹਿਰ ਨੇ, ਬਾਜ਼ਾਰ ਨੇ, ਉਹਨਾਂ ਤੱਕ ਪਹੁੰਚ ਕੀਤੀ ਗਈ ਹੈ। ਬਿਜ਼ਨਸਮੈਨਾਂ ਨੂੰ ਮਿਲਿਆ ਗਿਆ ਹੈ, ਤਾਂ ਦੁਕਾਨਦਾਰਾਂ ਨੂੰ ਮਿਲਿਆ ਗਿਆ ਹੈ। ਤਾਂ ਹੁਣ ਜਿਹੜਾ ਕਚਹਿਰੀਆਂ ਦੇ ਵਿੱਚ ਪਹੁੰਚੇ ਹੈ, ਵਸੀਕਾ ਨਵੀਸ ਐਡਵੋਕੇਟਸ ਨੇ ਜਾਂ ਜਿਹਨੇ ਸਟੈਨੋ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਆਮ ਆਦਮੀ ਪਾਰਟੀ ਦਾ ਬੈਨੀਫਿਟ ਉਹਨਾਂ ਨੂੰ ਕਿਵੇਂ ਮਿਲੇਗਾ? ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਇਹਨਾਂ ਨੂੰ ਸੀਟ ਮਿਲੀ ਸੀ ਤੇ ਇਹਨਾਂ ਦਾ ਚੋਣ ਪ੍ਰਚਾਰ ਵੀ ਬਿਲਕੁਲ ਪੀਕ ਤੇ ਹੈ। ਦੇਖਦੇ ਹਾਂ ਹੁਣ ਇੱਕ ਜੂਨ ਨੂੰ Faridkot Lok Sabha ਹਲਕੇ ਦੇ ਲੋਕ ਕਿਹੜੇ ਉਮੀਦਵਾਰ ਨੂੰ, ਕਿਹੜੀ ਪਾਰਟੀ ਦੇ ਉਮੀਦਵਾਰ ਨੂੰ ਫਤਵਾ ਦਿੰਦੇ ਹੈ। Gurjeet Singh Ramana, D five channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।